ਪਰਮਾਤਮਾ ਬੋਤ ਤੇ ਕਹਿੰਦੇ ਸਨ ਕਿਸੇ ਗਿਆਨ ਦੀ ਲੋੜ ਨਹੀਂ ਕਿਸੇ ਕਰਮ ਦੀ ਲੋੜ ਨਹੀਂ ਕਿਸੇ ਯਤਨ ਦੀ ਲੋੜ ਨਹੀਂ ਬਸ ਤੁਸੀਂ ਚੁੱਪ ਕਰ ਜਾਓ ਪਰਮਾਤਮਾ ਬੋਲਣ ਲੱਗ ਪਏਗਾ ਉਹ ਬੋਲਦਾ ਹੀ ਪਿਆ ਸੁਣਾਈ ਕਿਉਂ ਨਹੀਂ ਦੇ ਰਿਹਾ ਤੁਹਾਡੇ ਆਪਣੇ ਬੋਲ ਇਤਨੇ ਉੱਚੇ ਨੇ ਇਤਨੇ ਜ਼ੋਰ ਦੇ ਬੋਲ ਰਹੇ ਹੋ ਉਹ ਅਨਾਹਦ ਨਾਦ ਨਹੀਂ ਸੁਣਾਈ ਦੇ ਰਿਹਾ ਠਾਕਰ ਅਮਰਾ ਸਦ ਬੋਲੰਦਾ ਤੇ ਸਦਾ ਬੋਲਦਾ ਪਿਆ ਤੁਮੇ ਫਿਰ ਦੋਰਾਵਾ ਮਨੁਖ ਨਵੇ ਵਿਸਦੀ ਆਪਣੇ ਬੋਲਾ ਰਾਹੀ ਪ੍ਰਗਟ ਆਉਂਦਾ ਹੈ। ਇਹਦਾ ਮੂੰਹ ਮੱਥਾ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਕਿ ਇਹ ਹੈ। ਇਹਦੇ ਹੱਥ ਪੈਰ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਕਿ ਇਹ ਹੈ। ਇਹਦੇ ਨੈਣ ਨਕਸ਼ ਵੇਖ ਕੇ ਕੁਛ ਵੀ ਨਹੀਂ ਪਤਾ ਚੱਲਦਾ ਕਿ ਇਹ ਹੈ। ਬੋਲਾਂ ਤੋਂ ਪਤਾ ਚੱਲਦਾ ਹੈ। ਬੋਲ ਦੇ ਚ ਇਸਦਾ ਆਚਾਰ ਬੋਲਾਂ ਦੇ ਚ ਇਸਦਾ ਵਿਵਹਾਰ ਬੋਲਾਂ ਦੇ ਜਿਸ ਦਾ ਸੁਭਾਅ ਸਭ ਪ੍ਰਗਟ ਆਉਂਦਾ ਹੈ ਬੋਲੀ ਦੱਸਦੇ ਨੇ ਤਮੋ ਗੁਣੀ ਹੈ ਬੋਲੀ ਦੱਸਦੇ ਨੇ ਰਜੋ ਗੁਣੀ ਹੈ ਬੋਲੀ ਦੱਸਦੇ ਨੇ ਸਤੋ ਗੁਣੀ ਹੈ ਬੋਲਤ ਹੀ ਪਹਿਚਾਨੀਏ ਸਾਧ ਅਸਾਧ ਕੋठाਟ ਅੰਤਰ ਕੀ ਕਰ ਨਹੀਂ ਸਵੇ ਨਿਕਸੇ ਮੁਖ ਕੀ ਬਾਟ ਪਰ ਜਿੱਥੇ ਆਮ ਮਨੁੱਖ ਨਵੇਂ ਵਿਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਪ੍ਰਮਾਤਮਾ 100% ਸੈਂਡ ਪਰਸੈਂਟ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਆਪਣੇ ਵਾਕ ਰਾਹੀਂ ਪ੍ਰਗਟ ਆਉਂਦਾ ਹੈ ਪੂਰਨ ਤੌਰ ਤੇ ਆਪਣੇ ਵਾਕ ਰਾਹੀਂ ਪ੍ਰਗਟ ਆਉਂਦਾ ਹੈ ਔਰ ਜਿਸ ਨੂੰ ਪ੍ਰਮਾਤਮਾ ਨੂੰ ਸੁਣਨ ਦੀ ਜਾਚ ਆ ਗਈ ਵੇਖਣ ਦੀ ਜਾਚ ਉਸੇ ਨੂੰ ਆਂਦੀ ਹੈ ਕਿਉਂਕਿ ਜਿਸ ਦਿਨ ਪ੍ਰਮਾਤਮਾ ਨੂੰ ਸੁਣਦਾ ਹੈ ਉਸੇ ਦਿਨੀ ਉਸ ਦੀ ਅੱਖਾਂ ਖੁੱਲਦੀਆਂ ਨੇ ਉਸ ਤੋਂ ਪਹਿਲੇ ਖੁੱਲਦੀਆਂ ਹੀ ਨਹੀਂ। ਔਰ ਉਸੇ ਅੱਖ ਨੂੰ ਕਿਹਾ ਗਿਆ ਤ੍ਰਿਲੋਚਨ। ਲੋਚਨ ਕਹਿੰਦੇ ਨੇ ਅੱਖ ਨੂੰ ਤ੍ਰਿਲੋਚਨ। ਤੀਸਰਾ ਲੋਚਨ, ਤੀਸਰੀ ਅੱਖ। ਇਹ ਤ੍ਰਿਲੋਚਨ ਨਾਮ ਪਰਮਾਤਮਾ ਦਾ ਵੈਸੇ। ਤੀਜੀ ਅੱਖ। ਉਹ ਜਿਹੜੀ ਤੀਜੀ ਅੱਖ ਹੈ ਇੱਕ ਦਿਖਾਈ ਦਿੰਦਾ ਹੈ ਇਹ ਜਿਹੜੀਆਂ ਦੋ ਅੱਖਾਂ ਨੇ ਦੋ ਦਿਖਾਈ ਦਿੰਦੇ ਨੇ ਮੈਂ ਫਿਰ ਅਰਜ਼ ਕਰਾਂ ਦੋ ਦਿਖਾਈ ਦਿੰਦੇ ਨੇ ਰੋਸ਼ਨੀ ਦਿਖਾਈ ਦਿੰਦੀ ਹੈ ਹਨੇਰਾ ਦਿਖਾਈ ਦਿੰਦਾ ਹੈ ਛੋਟਾ ਦਿਖਾਈ ਦਿੰਦਾ ਹੈ ਵੱਡਾ ਦਿਖਾਈ ਦਿੰਦਾ ਹੈ ਸਿਰਫ ਇਸਤਰੀ ਨਹੀਂ ਦਿਖਾਈ ਦਿੰਦੀ ਪੁਰਸ਼ ਵੀ ਦਿਖਾਈ ਦਿੰਦਾ ਹੈ ਜਿਸਿਆਣਾ ਦਿਖਾਈ ਦਿੰਦਾ ਹੈ ਤੋ ਫਿਰ ਕੋਈ ਮੂਰਖ ਵੀ ਦਿਖਾਈ ਦਿੰਦਾ ਹੈ ਦੋ ਦਿਖਾਈ ਦਿੰਦੇ ਕਦੀ ਬਗੌਰ ਮੁਤਾਲਾ ਕਰਨਾ ਇੱਕ ਨਹੀਂ ਦਿਖਾਈ ਦਿੰਦਾ ਇੱਕ ਦੇ ਦੇਖਦੇ ਆ ਦੂਸਰਾ ਕਲਪਨਾ ਦੇ ਰੂਪ ਵਿੱਚ ਖੜਾ ਹੋ ਜਾਂਦਾ ਹੈ ایمان ਹੈ ਤਾਂ لازمی ਕੋਈ ਬਹੁਤ ਇਮਾਨਦਾਰ ਹੈ ਸੰਸਾਰ ਤੇ ਦੋ ਰੰਗੀ ਹੈ ਇਹ ਅੱਖਾਂ ਦੋ ਦੋਵੇਂ ਅੱਖਾਂ ਦੋ ਦੇਖਦੀਆਂ ਨੇ ਹਿੰਦੂ ਦਿਸਦਾ ਹੈ ਮੁਸਲਮਨ ਦਿਖਦਾ ਹੈ ਸਿਰਫ ਹਿੰਦੂ ਨਹੀਂ ਦਿਖਦਾ ਮੁਸਲਮਾਨ ਦਿਖਾਈ ਦਿੰਦਾ ਹੈ ਸਿਰਫ ਮੁਸਲਮਾਨ ਨਹੀਂ ਦਿਖਾਈ ਦਿੰਦਾ ਯਹੂਦੀ ਦਿਖਾਈ ਦਿੰਦਾ ਸਿਰਫ ਯਹੂਦੀ ਨਹੀਂ ਦਿਖਾਈ ਦਿੰਦਾ ਈਸਾਈ ਦਿਖਾਈ ਦਿੰਦਾ ਦੂਸਰਾ ਫੌਰਨ ਸਾਹਮਣੇ ਖੜਾ ਹੋ ਜਾਂਦਾ ਹੈ ਇਹ ਆਪਣਾ ਤੋਂ ਕੋਈ ਪਰਾਇਆ ਵੀ ਖੜਾ ਹੋ ਜਾਂਦਾ ਹੈ ਇਹ ਪਰਾਇਆ ਹੈ ਤਾਂ ਫਿਰ ਕੋਈ ਆਪਣਾ ਵੀ ਖੜਾ ਹੋ ਜਾਂਦਾ ਹੈ ਇਹ ਮੈਂ ਦੋ ਰਾਹਾਂ ਗੱਲ ਕਿ ਦੋ ਅੱਖਾਂ ਦੋ ਦੇਖਦੀਆਂ ਨੇ ਇੱਕ ਨਹੀਂ ਦੇਖਦੀਆਂ ਹਰ ਵਕਤ ਇਹ ਦੋ ਦੇਖਦੀਆਂ ਨੇ ਇਹ ਆਪਣਾ ਹੈ ਇਹ ਆਪਣਾ ਨਹੀਂ ਤਾਂ ਦੋਆਂ ਦੀ ਵੰਡ ਹੋ ਗਈ ਇਹ ਮੂਰਖ ਹੈ ਇਹ ਸਿਆਣਾ ਹੈ ਇਹ ਸੁੰਦਰ ਹੈ ਇਹ ਕ੍ਰੂਪ ਹੈ ਇਹ ਇਸਤਰੀ ਹੈ ਇਹ ਪੁਰਸ਼ ਹੈ ਦੋ ਹਰ ਵਕਤ ਦੋ ਦਿਖਾਈ ਦਿੰਦੇ ਸਮਸਤ ਵਰੇਜ਼ ਇੱਕ ਸੂਫੀ ਸੰਤ ਹੋਇਆ ਹੈ ਕਹਿੰਦੇ ਦੋ ਹੀ ਰਾ ਚੋਂ ਬਦਰ ਕਰਦਮ ਦੋ ਆਲਮ ਰਾ ਯਕੀਦੀਦਮ ਜਿਸ ਦਿਨ ਦੀਆਂ ਇਹ ਦੋ ਨਜ਼ਰਾਂ ਮੇਰੀਆਂ ਮਿਟ ਗਈਆਂ ਨੇ ਦੋ ਅੱਖਾਂ ਮੇਰੀਆਂ ਬੰਦ ਹੋ ਗਈਆਂ ਨੇ ਇੱਕ ਦਿਖਾਈ ਦੇ ਰਿਹਾ ਦੂਜਾ ਹੈ ਹੀ ਨਹੀਂ ਦੋ ਹੀ ਰਾ ਚੋਂ ਬਦਰ ਕਰਦਮ ਦੋ ਆਲਮ ਰਾ ਯਕੀਦੀਦਮ ਇੱਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਪ੍ਰਗਟ ਹੋਇਆ ਹੈ ਇੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪਹਿਲਾ ਬਚਨ ਹੈ ਇੱਕ ਉਹ ਇੱਕ ਕੀ ਹੈ ਉਹ ਇੱਕ ਉਹ ਅੰਗਾਰ ਹੈ ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ ਭਾਰਤ ਦੇ ਪ੍ਰਾਚੀਨ ઋਸ਼ੀ ਅਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ ਮੌਨੀ ਹੋ ਗਏ ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੌਨੀ ਉਹਨਾਂ ਨੂੰ ਆਖਿਆ ਗਿਆ ਜੋ ਜ਼ਬਾਨ ਕਰਕੇ ਨਹੀਂ ਬੋਲਦੇ ਅੱਜ ਕੱਲ ਉਹਨਾਂ ਨੂੰ ਮੌਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ ਮੌਨੀ ਨੇ ਚੁੱਪ ਕਰ ਗਏ ਔਰ ਅਕਸਰ ਐਸਾ ਦੇਖਿਆ ਗਿਆ ਹੈ ਇਧਰ ਜ਼ਬਾਨ ਨੇ ਮौन धारण ਕੀਤਾ ਹੈ ਇਧਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ ਕਿਉਂਕਿ ਜ਼ਵਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ ਤਾਂ ਮਨ ਬਹੁਤ ਬੋਲਦਾ ਹੈ ਮੌਨੀਆਂ ਦੇ ਮਨ ਜਿੰਨੇ ਕਲਪ ਇਹ ਹੋ ਜਾਂਦੇ ਨੇ ਉਤਨੇ ਉਹਨਾਂ ਦੇ ਨਹੀਂ ਆਉਂਦੇ ਗੁਸਤਾਖੀ ਨਾਲ ਜਿਹੜੇ ਕੁਝ ਬੋਲ ਲੈਂਦੇ ਨੇ ਅਗਰ ਸਾਰਥਿਕ ਬੋਲ ਲੈਂਦੇ ਨੇ ਮਨ ਇਸ ਤਰੀਕੇ ਨਾਲ ਅਗਰ ਛੁੱਪ ਕਰ ਸਕਦਾ ਕਿ ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ ਤੇ ਜੈਸੇ ਮਨ ਚੁੱਪ ਕਰੇਗਾ ਉਹ ਪ੍ਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਚ ਗੂੰਜ ਰਿਹਾ ਹੈ ਇਹ ਵਿਗਿਆਨ ਦੀ ਪਕੜ ਦੇ ਚ ਨਹੀਂ ਆਇਆ ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਚ ਪਹੁੰਚਿਆ ਉਹ ਪਰਮਾਣੂ ਤੱਕ ਪਹੁੰਚਿਆ ਇਸ ਤੋਂ ਅੱਗੇ ਨਹੀਂ ਜਾ ਸਕਿਆ ਜੋ ਪਦਾਰਥ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਵੀ ਪਕੜ ਦੇ ਚਾਹਿਆ ਹੈ ਸੈਂਟਿਸਟ ਦੀ ਪਕੜ ਦੇ ਚਾਹੇ ਉਹ ਤੇ ਪਰਮਾਣੂ ਅਣੂ ਆਪਣੇ ਮਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪ੍ਰਮਾਤਮਾ ਤੱਕ ਔਰ ਉਸ ਤੋਂ ਅੱਗੇ ਕੁਝ ਵੀ ਨਹੀਂ ਇੱਕ ਨੂੰ ਅਖੀਰ ਦੇ ਵਿੱਚ ਹੱਥ ਵਿੱਚ ਆਏ ਨੇ ਕਿ ਪਰਮਾਣੂ ਇੱਕ ਨੂੰ ਅਖੀਰ ਦਿਸਿਆ ਪ੍ਰਮਾਤਮਾ ਇਕ ਨੂੰ ਅਸੀਂ ਸਾਇੰਟਿਸਟ ਕਹਿੰਦੇ ਆਂ ਇੱਕ ਨੂੰ ਅਸੀਂ ਸੰਤ ਕਹਿੰਦੇ ਆਂ ਖੋਜ ਦੋਹਾਂ ਦੀ ਮਹਾਨ ਹੈ ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਚ ਵੀ ਪ੍ਰਵੇਸ਼ ਨਹੀਂ ਕਰ ਸਕਦਾ ਹਰ ਇੱਕ ਬੰਦਾ ਆਈਨਸਟਾਈਨ ਥੋੜੀ ਬਣ ਸਕਦਾ ਹੈ ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਬਹੁਤ ਨਾਮ ਲੰਮਕਾਵਾ ਪਦਾਰਥ ਦੇ ਤਹਿ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦੇ ਹਾਂ ਤੋੜਦੇ ਹਾਂ ਵਿਗਿਆਨ ਇੱਕ ਥਾਂ ਤੇ ਰੁਕਿਆ ਹੈ ਅਣੂ ਤੱਕ ਪਹੁੰਚਿਆ ਹੈ ਪਰਮਾਣੂ ਤੱਕ ਪਹੁੰਚਿਆ ਹੈ ਆਪਣੇ ਮਨ ਨੂੰ ਮਾਰਦੇ ਹਾਂ ਮਾਰਦੇ ਹਾਂ ਤੋੜਦੇ ਹਾਂ ਤੋੜਦੇ ਹਾਂ ਮਿਟਾਉਂਦੇ ਹਾਂ ਮਿਟਾਉਂਦੇ ਹਾਂ ਇੱਕ ਸਾਧਕ ਇੱਕ ਧਿਆਨੀ ਇੱਕ ਅਭਿਆਸੀ ਪ੍ਰਮਾਤਮਾ ਤੱਕ ਪਹੁੰਚਿਆ ਉਸ ਦਿਨੀ ਬੜੀ ਲੰਬੀ ਯਾਤਰਾ ਹੈ ਉਸ ਦੀ ਵੀ ਬੜੀ ਗਹਿਰੀ ਖੋਜ ਹੈ ਉਸ ਦੇ ਵੀ ਬਹੁਤ ਵੱਡੀ ਤਪੱਸਿਆ ਹੈ ਔਰ ਸ਼ਾਇਦ ਐਸੀ ਖੋਜ ਜੋ ਦੁਨੀਆਂ ਦੇ ਚੇਛਤਾਂ ਦੀ ਹੋਰ ਕੋਈ ਖੋਜ ਨਹੀਂ ਔਰ ਇਸ ਖੋਜ ਦੇ ਜਿਤਨੀ ਪੀੜਾ ਦੇ ਚੋਂ ਇੱਕ ਅਭਿਆਸੀ ਲੰਗਦਾ ਹੈ ਸ਼ਾਇਦ ਹੀ ਕੋਈ ਲੰਗਦਾ ਹੋਵੇ ਲੰਗਦੇ ਨੇ ਬਾਕੀ ਵੀ ਪੀੜਾ ਦੇ ਚੋਂ ਔਰ ਪੀੜਾ ਤੜਪਾਏਗੀ ਪੀੜਾ ਰੁਲਾਏਗੀ لازਮੀ ਇਤਨੀ ਮਿਹਰਜ ਕਰਾ ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਹੈ ਇਸਤਰੀ ਨੂੰ ਵੀ ਰੁਲਾਉਂਦੀ ਹੈ ਜੋ ਅਨੁਭਵ ਦੇ ਚ ਗੱਲ ਆਈਏ ਇਸਤਰੀ ਛੇਤੀ ਰੋ ਲੈਂਦੀ ਹੈ ਪੁਰਸ਼ ਅੰਜੂਆਂ ਨੂੰ ਪੀ ਲੈਂਦਾ ਇਸ ਵਾਸਤੇ ਆંકੜੇ ਨੇ ਮਨੋਵਿਗਿਆਨੀਆਂ ਦੇ ਕਿ ਜਿੰਨੇ ਪੁਰਸ਼ ਪਾਗਲ ਆਉਂਦੇ ਨੇ ਇਤਨੀਆਂ ਇਸਤਰੀਆਂ ਪਾਗਲ ਨਹੀਂ ਆਉਂਦੀਆਂ ਕਾਰਨ ਇੱਕ ਗੁਬਾਰ ਸੀ ਰੋ ਪਈਆਂ ਹੰਝੂਆਂ ਦੇ ਰਾਹੇ ਪੀੜਾ ਨਿਕਲ ਗਈ ਮਨ ਹੌਲਾ ਹੋ ਗਿਆ ਹਲਕਾ ਹੋ ਗਿਆ পাগল ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ ਰੋਜ਼ ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ ਸ਼ਰਮ ਦਮਾਰਾ ਕਿਉਂ ਅਗਰ ਰੋਵੇ ਕਹਿੰਦੇ ਕੀ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ ਪਰ ਕੌਣ ਦੱਸੇ ਅੱਖਾਂ ਵਿੱਚ ਦੋਹਾਂ ਦੇ ਪ੍ਰਮਾਤਮਾ ਨੇ ਹੰਝੂ ਪਾਏ ਨੇ ਉਸੇ ਤਰ੍ਹਾਂ ਦੇ ਪਾਏ ਨੇ ਇਕ ਭਾਵਨਾ ਦੇ ਵੇਖ ਦੇ ਚ ਆ ਕੇ ਪੀੜਾ ਦੇ ਚ ਤੇ ਪੀੜਾ ਵਿਛੋੜੇ ਦੀ ਆਉਂਦੀ ਹੈ ਕੁਛ ਵੀ ਹੋਵੇ ਧਨ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਵਤਨ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਕੁਛ ਵੀ ਵਿਛੜੇ ਪੀੜਾ ਹੈ ਤੇ ਪੀੜਾ ਰੁਲਾਉਂਦੀ ਹੈ ਇਸਤਰੀ ਰੋ ਲੈਂਦੀ ਹੈ ਪੁਰਸ਼ ਹੰਜੂ ਪੀ ਲੈਂਦਾ ਹੈ ਇਸ ਦੇ ਕਲਹੰਜੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ ਇੱਕ ਦਿਨ پاگل ਹੋ ਜਾਂਦਾ ਹੈ پاگلਪਣ ਦਾ ਮਤਲਬ ਕੀ ਹੈ ਇਹਨੇ ਸਾਰੇ ਹੀ ਹੰਝੂ ਅੰਦਰ ਜਜ਼ਬ ਕਰ ਲਏ